ਆਪ ਦੇ ਵਿੱਚ ਇੱਕ ਬਹੁਤ ਵੱਡੀ ਮਾਰ ਆ ਜਿਹੜੀ ਸਮੁੱਚੇ ਇਲਾਕਿਆਂ ਦੇ ਵਿੱਚ ਔਰ ਕਿਸਾਨਾਂ ਨੂੰ ਪਈ ਉਹਦੇ ਲਈ ਅਸੀਂ ਪਿੰਡਾਂ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਪਿੰਡਾਂ ਦੇ ਵਿੱਚ ਜਿਵੇਂ ਸੈਂਪਲਪੁਰ ਬਲੋਲਪੁਰ ਹਲੋਤਾਲੀ ਨਲਿਨਾ ਕਲਾ ਅਮਰਗੜ ਸਲੇੜੀ ਕਲਾ ਚਨਾਥਲ ਕਲਾ ਚਲਾਥਲ ਕੋਰ ਤੋਂ ਮਲਕੋ ਮਾਜਰਾ ਮਲਕਪੁਰ ਮੰਡੌਰ ਰਿਉਣਾ ਨੀਮਾ ਉੱਚਾ ਰਿਉਣਾ ਘੋਲਾ ਪੰਜੋਲੀ ਗੜਾ ਪੰਜੋਲੀ ਖੁਰਦ ਮੋਲੇ ਪਰ ਨਲਿਨੀ ਤਾਣਾ ਜੱਲਾ ਸੌਂਡਾ ਜਖਵਾਲੀ ਹੁਨੀਆ ਮਾਜਰਾ ਇਸ ਤੋਂ ਲਾਗਾ ਮਠੀ ਢੇਲ ਰਾਮਪੁਰ ਬਰਾਸ ਮਨੇੜਾ ਜਿੱਤਾ ਨੈਤਪਰਾਇਸ ਰਹਿਲ ਬੀਬੀ ਵਰ ਦਾਦੂ ਮਜਰਾ ਸੱਦੋ ਮਜਰਾ ਬਮੌਰ ਸਲੇਮਪੁਰ ਸਿੰਦੜਾ ਬਲਾੜੀ ਕਲਾਂ ਮੁਕਾਰੋਂਪੁਰ ਮਾਨੋਪੁਰ ਜਮੀਤਗੜ ਤਿੰਗਰਪੁਰ ਸਰਾਣਾ ਚਣੋ ਬਾਲਪੁਰ ਇਹ ਸਾਰੇ ਪਿੰਡਾਂ ਦਾ ਅਸੀਂ ਜਾ ਕੇ ਜਿੱਥੇ ਜਿੱਥੇ ਸਾਨੂੰ ਕਿਸਾਨਾਂ ਨੇ ਸਮੱਸਿਆਵਾਂ ਦੱਸੀਆਂ ਅਸੀਂ ਉੱਥੇ ਜਾ ਕੇ ਜਿਹੜੀ ਉਹਨਾਂ ਦੀ ਫਸਲ ਨੂੰ ਦੇਖਿਆ ਔਰ ਅੱਜ ਕਿਸਾਨ ਇੰਨਾਕ ਇਸ ਬਿਮਾਰੀ ਦੇ ਜਿਹੜਾ ਮਦਰੇ ਬਣਦਾ ਵਾਇਰਸ ਰੋਗ ਔਰ ਪੀਲੀ ਹਲਦੀ ਦਾ ਜਿਹੜਾ ਰੋਗ ਆ ਇੰਨੇ ਕ ਜਿਆਦਾ ਫਸਲਾਂ ਉਸ ਇਸ ਬਿਮਾਰੀ ਨੇ ਤਬਾਹ ਕਰਤੀਆਂ ਜਿਹਦੇ ਨਾਲ ਅੱਜ ਕਿਸਾਨ ਐਡੀ ਕ ਚਿੰਤਾ ਦੇ ਵਿੱਚ ਐ ਇੰਨੇ ਕ ਸਮੱਸਿਆ 'ਚ ਘਿਰ ਚੁੱਕਿਆ ਜਿਨ੍ਹਾਂ ਨੇ ਜ਼ਮੀਨਾਂ ਠੇਕਿਆਂ ਤੇ ਲਈਆਂ 50 50 60000 60000 ਨੂੰ ਏਕੜ ਔਰ ਉਹਦੇ ਉੱਤੇ 20 25 25000 ਰੁਪਏ ਖਰਚਾ ਵੀ ਕਰ ਲਿਆ ਪਰ ਫਿਰ ਵੀ ਜਿਹੜੀ ਇਹ ਬਿਮਾਰੀ ਅੱਜ ਇੰਨੀ ਕ ਨੇ ਬਮਾਰੀ ਨਾਲ ਜਮੀਨ ਝੋਨਾ ਖਤਮ ਕਰਤਾ ਵੀ ਇੱਕ ਕਵਾਂਟਲ ਵੀ ਝੋਨਾ ਖੇਤਾਂ ਵਿੱਚੋਂ ਨਿਕਲ ਗਿਆ ਅੱਜ ਕਿਸਾਨ ਇਹ ਗੱਲ ਜਦੋਂ ਹੋਈ ਤਾਂ ਉਹਨਾਂ ਨੇ ਮਹਿਕਮੇ ਤੱਕ ਅਪਰੋਚ ਕੀਤੀ ਤਾਂ ਮਹਿਕਮਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਔਰ ਇੱਕ ਬਲਾਕ ਤੋਂ ਇੱਕ ਮੁਲਾਜ਼ਮ ਜਿਹੜਾ ਪਿੰਡਾਂ ਦੇ ਵਿੱਚ ਜਦੋਂ ਤੁਰਿਆ ਤਾਂ ਉਸ ਨੂੰ ਜਿਹੜਾ ਉਹਦੀ ਤੁਰੰਤ ਬਦਲੀ ਕਰਕੇ ਇਥੋਂ ਫਤੇਗੜ ਜ਼ਿਲ੍ਹੇ ਤੋਂ ਰੋਪੜ ਕਿਸੇ ਬਲਾਕ ਦੇ ਵਿੱਚ ਉਹਦੀ ਬਦਲੀ ਕਰਤੀ ਸੋ ਦੇਖੋ ਤੁਸੀਂ ਸਰਕਾਰ ਦੀ ਕਿੰਨੀ ਮਾੜੀ ਨੀਤਾ ਸਰਕਾਰ ਕਿੰਨੀ ਕਿਸਾਨਾਂ ਦੀ ਦੁਸ਼ਮਣ ਹੋਈ ਹੈ ਕਿੰਨੀ ਜਿਹੜੀ ਕਿਸਾਨਾਂ ਦੀ ਅੱਜ ਨਾ ਬੈਰ ਕੁਮਾਰੀ ਐ ਵੀ ਅੱਜ ਹਜ਼ਾਰਾਂ ਏਕੜ ਦਾ ਜਿਹੜਾ ਨੁਕਸਾਨ ਐ ਜਿਹੜੀ ਫਸਲ ਤਬਾਹ ਹੋ ਗਈ ਪਰ ਸਰਕਾਰ ਨੇ ਕਿਸਾਨਾਂ ਦੀ ਗੱਲ ਤਾਂ ਕੀ ਸੁਣਨੀ ਐ ਜਿਹੜੀ ਸਰਕਾਰ ਇਹ ਭਰੋਸਾ ਦਿੰਦੀ ਸੀ ਵੀ ਅਸੀਂ ਦਰਦਾਵਰੀਆਂ ਬਾਅਦ ਚ ਕਰਾਂਗੇ ਜਿਹੜਾ ਤੁਹਾਨੂੰ ਮੁਆਵਜ਼ਾ ਪਹਿਲਾਂ ਦੇਵਾਂਗੇ ਅੱਜ ਕੋਈ ਗਰਦਾਵਰੀ ਕਰਨਾ ਚ ਕੋਈ ਦੇਖਣ ਨੂੰ ਤਿਆਰ ਨਹੀਂ ਅੱਜ ਬਲਾਕਾਂ ਜਿਹੜੇ ਬਲਾਕਾਂ ਦੇ ਅਫਸਰ ਨੇ ਖੇਤੀਬਾੜੀ ਅਫਸਰ ਜਾਂ ਖੇਤੀਬਾੜੀ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਜਿਵੇਂ ਫਤੇਗੜ ਸਾਹਿਬ ਦੇ ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਜਾਂ ਹਲਕਿਆਂ ਦੇ ਵਿਧਾਇਕ ਨੇ ਅੱਜ ਕਿਸਾਨਾਂ ਦੇ ਤੱਕ ਪਹੁੰਚ ਨਹੀਂ ਕਰ ਰਹੇ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੇ ਕਿਸਾਨਾਂ ਦਾ ਫੋਨ ਚੱਕੜ ਤੱਕ ਮناسب ਨਹੀਂ ਸਮਝਦੇ ਅੱਜ ਅੱਜ ਕਿਸਾਨ ਕਿੱਥੇ ਨੂੰ ਜਾਣ ਆਖਰ ਨੂੰ ਮੈਂ ਸਮਝਦਾ ਜਿਹੜੀ ਅੱਜ ਹਾਲਾਤ ਹੋ ਗਏ ਐਵੇਂ ਨਹੀਂ ਕਿਸਾਨ ਜਿਹੜਾ ਖੁਸ਼ੀਆਂ ਤੇ ਪਿਛਲੇ ਸਮੇਂ ਤੁਰੇ ਅੱਜ ਹਾਟ ਹੋ ਗਏ ਜਿਵੇਂ ਇੱਕ ਪਾਸੇ ਹੜਾਂ ਦੀ ਮਾਰ ਹੋਈ ਦੂਜੇ ਪਾਸੇ ਜਿਹੜੀ ਸਾਡੇ ਇਸ ਬਿਮਾਰੀ ਨੇ ਅੱਜ ਕਿਸਾਨ ਤਬਾਹ ਕਰਤੇ ਸਰਕਾਰ ਤੁਰੰਤ ਇਹਦੇ ਉੱਤੇ ਜਿਹੜੀ ਐਕਸ਼ਨ ਲਵੇ ਸਰਕਾਰ ਗਰਦਾਬ ਨਹੀਂ ਕਰੇ ਔਰ ਇਮੀਡੀਏਟ ਕਰਤਾਵੀ ਕਰਕੇ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਘੱਟੋ-ਘੱਟ 8000 ਰੁਪਏ ਮਾਰਜਾ 1 ਪ੍ਰਤੀ ਏਕੜ ਮਿਲਣਾ ਚਾਹੀਦਾ ਔਰ ਜੇ ਸਰਕਾਰ ਨੇ ਕੋਈ ਕਿਸੇ ਦੀ ਇੱਕ ਦੋ ਦਿਨਾਂ ਚ ਗੱਲ ਨਾ ਸੁਣੀ ਤਾਂ ਮੈਂ ਸਮਝਦਾ ਕਿਸਾਨ ਅੱਜ ਬੜੇ ਗੁੱਸੇ 'ਚ ਨੇ ਬੜੇ ਰੋਚ ਨੇ ਔਰ ਇਹਨਾਂ ਦੇ ਦਫ਼ਤਰ ਨੇ ਜਿਹੜੇ ਚਾਹੇ ਦਫ਼ਤਰ 'ਚ ਨੇ ਬਣ ਚਾਹੇ ਸੜਕਾਂ ਤੇ ਆਉਣ ਉਹ ਵੀ ਸਰਕਾਰ ਇਸ ਕਿਸਾਨ ਜਿਹੜੇ ਆਉਣ ਨੂੰ ਮਜਬੂਰ ਬਣੋਗੇ ਇਹਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਮੁੱਖ ਗੱਦੀਬੜੀ ਅਫਸਰ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਆਉਣਗੇ ਜਿਨ੍ਹਾਂ ਨੇ ਅਜੇ ਤੱਕ ਕਿਸਾਨਾਂ ਦੀ ਕੋਈ ਗੱਲ ਹੀ ਸੁਣੀ ਨਹੀਂ ਔਰ ਸਰਕਾਰ ਆ ਜਿਹੜੀ ਸਰਕਾਰ ਬਿਲਕੁਲ ਕੱਚ ਕਿਸੇ ਕਿਸਾਨ ਦੀ ਜਿਹੜੀ ਐ ਇਸ ਬਿਮਾਰੀ ਦੀ ਮਾਰ ਤੋਂ ਜਿਹੜੇ ਜਿੱਥੇ ਫਸੇ ਹੋਏ ਨੇ ਕਿਸਾਨ ਮੈਂ ਸਮਝਦਾ ਉਹਦੀ ਗੱਲ ਅੱਜ ਸੁਣਨ ਕੋਈ ਇਤਿਆਰ ਨਹੀਂ ਸੋਚੀ ਮੰਗ ਕਰਦੇ ਆ ਸਰਕਾਰ ਤੋਂ ਉਹ ਜੀ ਵੀ ਸਰਕਾਰ ਉੱਠੇ ਜਾ ਕੇ ਆਪਣੀ ਜ਼ਿੰਮੇਵਾਰੀ ਸਮਝੇ ਜ਼ਿੰਮੇਵਾਰੀ ਸਮਝ ਕੇ ਜਿਹੜੀ ਆ ਆਪਣੀ ਹਰ ਕਿਸਾਨ ਨੂੰ ਜਿਹੜਾ ਉਹਦੀ ਗਰਦਾਬਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਪਿੰਡਾਂ ਚ ਸਾਡੇ ਕੋਲ ਆਈ ਐ ਗੱਲ ਅਸੀਂ ਕੱਲ ਸੀਐਮ ਸਾਹਿਬ ਨੂੰ ਮੈਂ ਮਿਲੂਗਾ ਉਹ ਤੋਂ ਬਾਅਦ ਹੀ ਦੱਸ ਸਕਾਂਗੇ ਕੀ ਉਹਦਾ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ ਗਰਦੋਰੀ ਸਪੈਸ਼ਲ ਹੁੰਦੀ ਐ ਕਿਉਂਕਿ ਇਕੱਲੇ ਆਪਣੇ ਫਤਿਹਗੜ੍ਹ ਸਾਹਿਬ ਚ ਨਹੀਂ ਹੋਰ ਆਲੇ-ਦਾਲੇ ਜਿਹੜੀ ਕੰਸਟੀਟਿਊਐਂਸੀ ਹੋਣਾ ਚਾਹੀਦੀ। ਜਿਉਂਰੇ ਵਾਰ ਬੇਨਤੀ ਕਰਾਂਗੇ ਜੋ ਸਰਕਾਰ ਦਾ ਹੁਕਮ ਹੋਊਗਾ ਉਸ ਤੋਂ ਬਾਅਦ ਕਿਸਾਨ ਵੀਰਾਂ ਨੂੰ ਅਪੀਲ ਕਰਕੇ ਫੇਰ ਦੱਸਾਂਗੇ ਕਿ ਇਹ ਬੰਸ